ਦੀ ਸਫਲਤਾ ਉੱਥੇ ਸ਼ੁਰੂ ਹੋਵੇ ਸਮਝੀ ਨਾ ਜ਼ਰਾ ਸਾਰੇ ਇਸ ਲਈ ਕਹਿੰਦੇ ਜੇ ਹੋਵੇਂ ਜੇ ਤੂੰ ਹੋਵੇਂ ਜੇਕਰ ਬਲ ਮੇਰੇ ਮੈਨੂੰ ਕੋਈ ਮਾਰ ਨਹੀਂ ਸਕਦਾ ਤੇਰੇ ਬਾਝੋਂ ਮੇਰੀ ਡੁੱਬਦੀ ਬੇੜੀ ਕੋਈ ਤਾਰ ਨਹੀਂ ਸਕਦਾ ਤੂੰ ਹੋਵੇਂ ਜੇਕਰ ਬਲ ਮੇਰੇ ਮੈਨੂੰ ਕੋਈ ਮਾਰ ਨਹੀਂ ਸਕਦਾ ਤਾਂ ਜੇ ਤੂੰ ਮੰਗੇ ਮੇਰੀ ਜਾਨ ਤਾਂ ਮੈਂ ਕਰ ਇਨਕਾਰ ਨਹੀਂ ਸਕਦਾ ਕਹਿੰਦੇ ਹੋਰ ਕੋਈ ਤਾਂ ਮਾਰ ਨਹੀਂ ਸਕਦਾ ਜੇ ਤੂੰ ਹੀ ਮੇਰੀ ਜਾਨ ਮੰਗ ਲਵੇਂ ਤਾਂ ਮੈਂ ਨਾ ਨਹੀਂ ਕਰ ਸਕਦਾ ਫਿਰ ਤਾਂ ਸਭ ਕੁਝ ਇਹ ਇਸ਼ਕ ਦੀ ਗੱਲ ਹੈ ਕਿਉਂਕਿ ਆਸ਼ਿਕ ਦੁਨੀਆ ਤੋਂ ਨਹੀਂ ਡਰਦੇ ਮੁਸ਼ਕਿਲਾਂ ਤੋਂ ਨਹੀਂ ਡਰਦੇ ਪਰ ਉਹ ਕਹਿੰਦੇ ਯਾਰ ਮੰਗੇ ਤਾਂ ਸਿਰ ਵੀ ਕਟਾਣ ਨੂੰ ਚਮੜੀ ਵੀ ਲਹਾਣ ਨੂੰ ਸਭ ਕੁਝ ਕੁਰਬਾਨ ਕਰਨ ਨੂੰ ਇਹੀ ਤਾਂ ਆਸ਼ਿਕ ਦੀ ਇੱਕ ਪ੍ਰੇਮੀ ਦੀ ਪਹਿਚਾਣ ਹੁੰਦੀ ਹੈ ਇਧਰ ਸੁਲਤਾਨ ਬਾਹੂ ਕੀ ਕਹਿੰਦੇ ਆ ਜੀ ਉਹਨਾਂ ਦੇ ਬਚਨ ਤੇ ਕੀ ਫਿਰ ਮਿਲਿਆ ਮੈਨੂੰ ਜੋਗੀ ਮੁਰਸ਼ਿਦ ਜਿਨੇ ਐਸਾ ਨਾਦ ਬਜਾਇਆ ਹੂ ਕੀ ਪਕੜ ਕੇ ਸਾਰੇ ਫਨੀਰ ਬਿਸ਼ਰ ਕੀਲ ਪਿਟਾਰੀ ਪਾਇਆ ਹੂ ਸਭ ਕ ਯਕੀਨ ਦਾ ਦੱਸ ਕੇ ਮੈਨੂੰ ਜੀਣ ਦਾ ਚੱਜ ਸਿਖਾਇਆ ਹੂ ਓ ਲੜ ਮੁਰਸ਼ਿਦ ਦਾ ਫੜ ਕੇ ਬਾਹੂ ਜੀਵਨ ਸਫਲ ਕਹਿੰਦੇ ਮੁਰਸ਼ਿਦ ਨੇ ਸਾਰੇ ਨਾਗਾ ਨੂੰ ਚਿੰਤਾਵਾਂ ਪਰੇਸ਼ਾਨੀਆਂ ਦੇ ਡਰਾਂ ਦੇ ਬਹਿਮਾ ਭਰਮਾਂ ਦੇ ਨਾਗਾ ਨੂੰ ਫੜ ਕੇ ਪਟਾਰੀ ਚ ਅੱਜ ਤੁਸੀਂ ਪਟਾਰੀ ਚ ਬੰਦ ਕਰਦੇ ਹੋ ਡਰ ਦੇ ਨਾਗ ਐਦਾਂ ਨਹੀਂ ਐਦਾਂ ਕਰੋ ਕਰ ਦਿੱਤੇ ਪਟਾਰੀ ਪਹਿਲਾਂ ਡਰ ਦਾ ਨਾਗ ਬੰਦ ਕਰਦੇ ਹੋ ਚਿੰਤਾਵਾਂ ਦੇ ਨਾਗਾ ਨੂੰ ਵੀ ਬੰਦ ਕਰਦੇ ਹੋ ਬਹਿਮਾ ਭਰਮਾਂ ਦੇ ਨਾਗਾ ਨੂੰ ਵੀ ਬੰਦ ਕਰਦੇ ਹੋ ਫਿਕਰਾਂ ਦੇ ਨਾਗਾ ਨੂੰ ਬੰਦ ਕਰਦੇ ਹੋ ਕਿਉਂਕਿ ਹੁਣ ਉਹ ਸਤਗੁਰ ਮੁਰਸ਼ਿਦ ਜੋਗੀ ਨਾਲ ਔਰ ਅਸੀਂ ਵੀ ਚਾਹੁੰਦੇ ਜਿੱਦਾਂ ਸੁਲਤਾਨ ਬਾਹੂ ਕਹਿੰਦੇ ਨਾ ਸਮਕ ਯਕੀਨ ਦਾ ਦੱਸ ਕੇ ਮੈਨੂੰ ਜੀਣ ਦਾ ਚੱਜ ਉਹ ਕਹਿੰਦੇ ਮੈਨੂੰ ਜੀਣ ਦਾ ਟੰਗ ਮੁਰਸ਼ਿਦ ਨੇ ਦੱਸਿਆ ਯਕੀਨ ਭਰ ਕੇ ਮੇਰੇ ਅੰਦਰ ਵਿਸ਼ਵਾਸ ਮੇਰੇ ਅੰਦਰ ਪੈਦਾ ਕੀਤਾ ਜੇ ਚਿੰਤਾ ਰੂਪੀ ਸੱਪ ਉੱਥੇ ਹੀ ਫਨ ਨੂੰ ਠਾਉਂਦੇ ਆ ਜਿੱਥੇ ਰੱਬ ਦਾ ਯਕੀਨ ਨਾ ਹੋਵੇ ਜਿੱਥੇ ਰੱਬ ਦੀ ਰਹਿਮਤ ਤੇ ਯਕੀਨ ਜਿੱਥੇ ਮੁਰਸ਼ਿਦ ਜੋਗੀ ਦਾ ਸਾਥ ਨਾ ਹੋਵੇ ਉੱਥੇ ਹੀ ਇਹ ਫਨੀਅਰ ਬਿਸ਼ੇਰ ਆਪਣਾ ਫਨ ਖਿਲਾਰਦੇ ਆ ਤਾਂ ਜਿੱਥੇ ਪਤਾ ਹੈ ਕਿ ਮੁਰਸ਼ਿਦ ਜੋਗੀ ਨਾਲ ਖੜਾ ਹੈ ਤਾਂ ਕਿਸੇ ਸੱਪ ਦੀ ਜਾਂ ਕਿਸੇ ਚਿੰਤਾ ਪਰੇਸ਼ਾਨੀਆਂ ਤਕਲੀਫਾਂ ਦੇ ਫਨੀਰ ਦੀ ਹਿੰਮਤ ਨਹੀਂ ਹੁੰਦੀ ਆਪਣਾ ਫਨ ਚੱਕ ਸਕਣ ਕਿਉਂਕਿ ਪਤਾ ਅਗੇ ਕੀਲਣ ਵਾਲਾ ਵੀ ਬੈਠਾ ਹੈ ਅਗੇ ਪਕੜਨ ਵਾਲਾ ਵੀ ਇਸ ਲਈ ਅੱਜ ਤੁਸੀਂ ਵੀ ਇਹ ਯਾਦ ਰੱਖਣਾ ਕਿ ਚਿੰਤਾ ਡਰ ਮਹਿਮਾ ਪਰਮਾ ਦੇ ਨਾਗਾਂ ਤੋਂ ਡਰਨ ਦੀ ਲੋੜ ਇਹ ਵਿਸ਼ਵਾਸ ਰੱਖਣਾ ਕਿ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਕ ਮੇਰੇ ਹਰ ਮੁਸ਼ਕਿਲ ਨੂੰ ਕਾਬੂ ਕਰਨ ਵਾਲਾ ਮੇਰਾ ਮਾਲਕ ਮੇਰੇ ਮੇਰੇ ਹਰ ਦੁੱਖ ਨੂੰ ਦੂਰ ਕਰਨ ਵਾਲਾ ਮੇਰਾ ਮਾਲਕ ਮੇਰੇ ਮੇਰਾ ਮਾਲਕ ਮੇਰੇ ਔਰ ਯਕੀਨ ਦਾ ਸਬਕ ਹੈ ਜੀ ਤੁਸੀਂ ਵੀ ਸਿੱਖ ਕੇ ਜਾਣਾ ਹੈ ਤਾਂ ਕਿ ਤੁਸੀਂ ਵੀ ਕਹਿ ਸਕੋ ਹੁਣ ਜੀਣ ਦਾ ਢੰਗ ਆ ਗਿਆ ਸਬਕ ਯਕੀਨ ਦਾ ਦੱਸ ਕੇ ਮੈਨੂੰ ਜੀਣ ਦਾ ਚੱਜ ਚੱਜ ਦਾ ਮਤਲਬ ਸਮਝਦੇ ਹੋ ਨਾ ਢੰਗ ਤਰੀਕਾ ਕਿ ਇਸ ਤਰੀਕੇ ਨਾਲ ਜੀਣਾ ਹੈ ਵਿਸ਼ਵਾਸ ਨਾਲ ਜੀਣਾ ਹੈ ਆਪਣੇ ਮਾਲਕ ਦੀ ਰਹਿਮਤ ਤੇ ਭਰੋਸੇ ਨਾਲ ਜੀਣਾ ਹੈ ਡਰ ਕੇ ਨਹੀਂ ਜੀਣਾ ਕਿਉਂਕਿ ਡਰ ਦੇ ਨਾਲ ਖੜੇ ਹੋਣਗੇ ਤਾਂ ਫਿਰ ਤਾਰੀ ਨੀਂਦ ਵੀ ਨਹੀਂ ਆਏਗੀ ਚੈਨ ਵੀ ਨਹੀਂ ਆਏਗਾ ਕਾਮਯਾਬੀ ਨਹੀਂ ਮਿਲੇਗੀ ਜਰਾ ਸੋਚ ਕੇ ਦੇਖੋ ਜਿਸ ਘਰ ਦੇ ਵਿੱਚ ਸੱਪ ਹੋਵੇ ਰਾਤ ਨੂੰ ਬੈੱਡਰੂਮ ਦੇ ਵਿੱਚ ਬੰਦੇ ਨੂੰ ਪਤਾ ਹੋਵੇ ਸੱਪ ਆ ਤਾਂ ਬੰਦਾ ਰਾਤ ਨੂੰ ਸੌਂ ਨਹੀਂ ਸਕਦਾ ਕਿਉਂਕਿ ਪਤਾ ਨਹੀਂ ਕਿੱਥੋਂ ਕਿਹੜੇ ਵੇਲੇ ਆ ਕੇ ਡੰਗ ਮਾਰ ਦੇਣਾ ਨੀਂਦੇ ਨਹੀਂ ਆਣੀ ਬੰਦੇ ਨੂੰ ਤਾਂ ਫਿਰ ਸਾਡੀ ਜ਼ਿੰਦਗੀ 'ਚ ਸਕੂਨ ਕਦੋਂ ਆਏਗਾ ਜਦੋਂ ਐਸੀ ਵੀ ਇਹਨੂੰ ਪਟਾਰੀ 'ਚ ਬੰਦ ਕਰ ਦੇਵਾਂਗੇ ਔਰ ਵਿਸ਼ਵਾਸ ਯਕੀਨ ਦਾ ਸਬਕ ਪੜ ਲਵਾਂਗੇ ਵਿਸ਼ਵਾਸ ਦਾ ਸਬਕ ਪੜ ਲਵਾਂਗੇ ਕਿ ਕੋਈ ਮੁਸ਼ਕਿਲ ਮੇਰਾ ਕੁਝ ਨਹੀਂ ਵਿਗਾੜ ਸਕਦੀ ਕਿਉਂਕਿ ਮੇਰਾ ਮਾਲਿਕ ਮੇਰੇ ਔਰ ਮੈਨੂੰ ਆਪਣੇ ਮਾਲਿਕ ਤੇ ਪੂਰਾ ਮੈਨੂੰ ਆਪਣੇ ਰક્ષਕ ਤੇ ਪੂਰਾ ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ ਮੇਰੇ ਹਰ ਦੁੱਖ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੇਰੇ ਬਸ ਇਹ ਯਕੀਨ ਦਾ ਸਬਕ ਲੈ ਕੇ ਜਾਣਾ ਤਾਂ ਫਿਰ ਤੁਹਾਨੂੰ ਵੀ ਅੱਜ ਤੋਂ ਜੀਣ ਦਾ ਉਹ ਢੰਗ ਆ ਜਾਏਗਾ ਕਿ ਫਿਰ ਜਿੱਦਾਂ ਦੱਸਿਆ ਕਿ ਕੋਈ ਚਿੰਤਾ ਦੇ ਨਾਂ ਖੜੇ ਨਹੀਂ ਹੋਣਗੇ ਸਮਝਦੇ ਹੋ ਕਿ ਨਹੀਂ ਬਲਕਿ ਜਿੱਧਰ ਦੀ ਤੁਸੀਂ ਯਕੀਨ ਦੀ ਬੀਜ ਬਣਾ ਜਾਂਦੇ ਚਲੇ ਜਾਓਗੇ ਨਾ आप रास्ता छठते चले जाने के कीलन वाला आ गया भाई दौड़ो इतो बस यकीन कि शेर कहते ले जिनके दिल में यकीन और लबों पे रब का नाम होगा जिनके दिलों में यकीन और लबो पे रब का नाम होगा कामयाबी उसके कदम चूमेगी मंजिलों का उसको सलाम होगा ਸਾਰੀ ਦੁਨੀਆ ਹੈਰਾਨ ਰਹਿ ਜਾਏਗੀ ਇਤਨਾ ਉੱਚਾ ਉਸ ਦਾ ਮੁਕਾਬ ਹੋਗਾ बस ਇਹ ਗੱਲ ਯਾਦ ਰੱਖਣਾ ਕਿ ਦਿਲ ਵਿੱਚ ਯਕੀਨ ਹੋਵੇ ਆਪਣੇ ਮਾਲਕ ਦਾ ਔਰ ਜ਼ੁਬਾਨ ਤੇ ਉਹਦਾ ਨਾਮ ਹੋਵੇ ਜਿਦਾ ਇਹ ਕਹਿੰਦਾ ਮੈਂ ਮਾਲਕ ਦਾ ਮੈਂ ਮਾਲਕ ਦਾ ਮੈਂ ਮਾਲਕ ਦਾ ਮੈਂ ਮਾਲਕ ਦਾ ਬਸ ਵੇ ਜੇਨਾ ਦਿਰਾਜੇ ਯਕੀਨ ਕਿ ਮੈਂ ਉਹਦਾ ਤੋਂ ਮੇਰਾ ਹੁਣ ਇਹ ਗੱਲ ਕਹਿਣ ਨਾਲ ਕੀ ਹੁੰਦਾ ਹੈ ਜਦੋਂ ਮੈਂ ਉਹਦਾ ਉਹ ਮੇਰਾ ਤਾਂ ਭਾਈ ਜਦੋਂ ਮੈਂ ਹੈ ਹੀ ਉਹਦਾ ਤਾਂ ਮੇਰੀ ਫਿਕਰ ਵੀ ਉਹ ਹੀ ਕਰੇਗਾ ਮੇਰੀ ਸੰਭਾਲ ਵੀ ਫਿਰ ਉਹਦਾ ਹੋ ਕੇ ਮੈਂ ਜਿੱਥੇ ਵੀ ਜਾਊਂਗਾ ਪੂਰੀ ਕੁਦਰਤ ਮੇਰੇ ਨਾਲ ਆ ਮੈਨੂੰ ਕਾਹਦਾ ਡਰ ਸਮਝਦੇ ਹੋ ਕਿ ਇਸ ਲਈ ਇਹਨੂੰ ਕਹਿੰਦੇ ਆ ਜਿਸਕੇ ਦਿਲ ਵਿੱਚ ਯਕੀਨ ਔਰ ਲਬੋਂ 'ਤੇ ਰੱਬ ਦਾ ਅੱਲਾਹ ਆਪਣੇ ਦਿਲ ਚੋਂ ਯਕੀਨ ਦਾ ਦੀਵਾ ਬਾਲ ਕੇ ਜਾਣਾ ਬਾਲ ਲਿਆ ਕਿ ਨਹੀਂ ਨਹੀਂ ਤਾਂ ਜਗਾਓ ਫਿਰ ਐਦਾਂ ਸਮਝਦੇ ਹੋ ਕਿ ਨਹੀਂ ਜਨਕੇ ਦਿਲ ਮੇ ਯਕੀਨ ਕਿਉਂਕਿ ਗੱਲ ਦਿਲ ਦੇ ਯਕੀਨ ਦੀ ਹੈ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ ਆਪਣੇ ਦਿਲ ਦੇ ਵਿੱਚ ਦੇਖੋ ਜਰਾ ਚੈੱਕ ਕਰੋ ਕਿ ਕੀ ਮੇਰੇ ਅੰਦਰ ਵਿਸ਼ਵਾਸ ਹੈ ਆਪਣੇ ਰੱਬ ਦੀ ਰਹਿਮਤ ਤੇ ਔਰ ਰੱਬ ਤੇ ਵਿਸ਼ਵਾਸ ਹੈ ਮੈਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਹੈ ਮੈਨੂੰ ਯਕੀਨ ਹੈ ਮੈਨੂੰ ਕਿ ਉਹ ਯਕੀਨ ਦਾ ਦੀਵਾ ਮੇਰੇ ਉੱਪਰ ਬਲ ਰਿਹਾ ਹੈ ਚੈੱਕ ਕਰੋ ਜਰਾ ਕਿਉਂਕਿ ਤੂੰ ਤਬ ਤੱਕ ਹੀ ਭਟਕੇਗਾ ਦੁੱਖੋਂ ਕੇ ਅੰਧੇਰੇ ਮੇਂ ਵਿਸ਼ਵਾਸ ਦਾ ਦੀਆ ਜਬ ਤੱਕ ਨਹੀਂ ਜਲੇਗਾ ਦਿਲ तेरे में अपने दिल में विश्वास के दिए को जला अपने दुख डर चिंताओं के अंधेरों को दूर भगा आज इस बात को समझ ले छुपा उस खुदा का नूर है और जहां मुलाकात हुई थी मूसा की खुदा से तेरे भीतर ही वो पर्वत कोहे दूर है तेरे अंदर ही या पर्वत समझना जरा सारे ਤੂੰ ਤਬ ਤੱਕ ਹੀ ਭਟਕੇਗਾ ਦੁੱਖੋਂ ਕੇ ਅੰਧੇਰੋਂ ਮੇ ਕਦੋਂ ਤੱਕ ਵਿਸ਼ਵਾਸ ਦਾ ਦੀਆ ਜਬ ਤੱਕ ਨਹੀਂ ਜਲੇਗਾ ਦਿਲ ਇਹ ਲਈ ਯਾਦ ਰੱਖਣਾ ਤੂੰ ਤਬ ਤੱਕ ਹੀ ਭਟਕੇਗਾ ਦੁੱਖੋਂ ਕੇ ਅੰਧੇਰੇ ਮੇ ਵਿਸ਼ਵਾਸ ਦਾ ਦੀਆ ਜਬ ਤੱਕ ਨਹੀਂ ਜਲੇਗਾ ਦਿਲ ਕਿਉਂਕਿ ਅੰਧੇਰਾ ਉਦੋਂ ਤੱਕ ਹੀ ਹੁੰਦਾ ਜਦ ਤੱਕ ਅਸੀਂ ਟਾਰਚ ਨੂੰ ਕੈਂਡਲ ਨੂੰ ਜਾਂ ਅੱਜ ਕੱਲ ਮੋਬਾਈਲ ਦੀ ਫਲੈਸ਼ਲਾਈਟ ਜਗਾਣੀ ਤਾਂ ਪੈਂਦੀ ਹੈ ਨਾ ਲਾਈਟ ਇਹਦੇ ਸਮਝ ਲਓ ਇਥੇ ਦਿਆ ਕਹਿੰਦਾ ਕਿ ਜਦੋਂ ਆਪਣੇ ਅੰਦਰ ਵਿਸ਼ਵਾਸ ਦਾ ਦੀਆ ਜਗਾ ਲਿਆ ਤਾਂ ਫੇਰ ਤੈਨੂੰ ਅੰਧੇਰੀਆਂ 'ਚ ਠੋਕਰਾਂ ਖਾਣ ਦੀ ਲੋੜ ਇਹ ਉਦੋਂ ਤੱਕ ਹੀ ਅੰਧੇਰੀਆਂ 'ਚ ਠੋਕਰਾਂ ਖਾਏਂਗਾ ਜਦ ਤੱਕ ਵਿਸ਼ਵਾਸ ਦਾ ਦੀਵਾ ਤੇਰੇ ਅੰਦਰ ਨਹੀਂ ਬਲਦਾ ਨਹੀਂ ਜਗਦਾ ਪਹਿਲੇ ਆਪਣੇ ਦਿਲ 'ਚ ਵਿਸ਼ਵਾਸ ਦੇ ਦੀਵੇ ਨੂੰ ਜਗਾਓ ਤਾਂ ਹੀ ਅਸੀਂ ਪਹਿਲੇ ਹੀ ਕਿਹਾ ਕਿ ਆਪਣੇ ਯਕੀਨ ਦੇ ਦੀਵੇ ਨੂੰ ਅੰਦਰੋਂ ਜਗਾ ਦਿਓ ਚੈੱਕ ਕਰੋ ਕਰੋ ਚੈੱਕ ਕੀਤਾ ਕਿ ਨਹੀਂ ਇਹ ਗੱਲ ਸਿਰਫ ਸੁਣਨੀ ਨਹੀਂ ਐ ਸਮਝਣੀ ਐ ਦੇਖਣਾ ਅੰਦਰ ਕਿ ਮੇਰੇ ਅੰਦਰੋਂ ਦਿਲ ਚੋਂ ਕੀ ਆਵਾਜ਼ ਆਂਦੀ ਹੈ ਤੇ ਮੈਨੂੰ ਆਪਣੇ ਮਾਲਕ ਤੇ ਵਿਸ਼ਵਾਸ ਹੈ ਜਾਂ ਨਹੀਂ ਮੈਨੂੰ ਆਪਣੇ ਮਾਲਕ ਨਾਲ ਪਿਆਰ ਹੈ ਜਾਂ ਨਹੀਂ ਕੀ ਆਵਾਜ਼ ਆਂਦੀ ਹੈ ਅੰਦਰੋਂ ਹੈ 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 ਇਹ ਕਹੋ ਮੈਨੂੰ ਆਪਣੇ ਮਾਲਕ ਨਾਲ ਬਹੁਤ ਮੈਨੂੰ ਆਪਣੇ ਮਾਲਕ ਨਾਲ ਬਹੁਤ ਮੈਨੂੰ ਆਪਣੇ ਮਾਲਕ ਨਾਲ ਬਹੁਤ ਮੈਨੂੰ ਆਪਣੇ ਮਾਲਕ ਤੇ ਪੂਰਾ ਮੈਨੂੰ ਆਪਣੇ ਮਾਲਕ ਤੇ ਪੂਰਾ ਮੈਨੂੰ ਆਪਣੇ ਮਾਲਕ ਤੇ ਪੂਰਾ ਇਹ ਵਿਸ਼ਵਾਸ ਔਰ ਪਿਆਰ ਦਾ ਦੀਵਾ ਅੰਦਰ ਜਗਣਾ ਚਾਹੀਦਾ ਹੈ ਯਾਦ ਰੱਖਣਾ ਜਦੋਂ ਵਿਸ਼ਵਾਸ ਔਰ ਪਿਆਰ ਦਾ ਦੀਵਾ ਅੰਦਰ ਜਗ ਜਾਂਦਾ ਤਾਂ ਇਹ ਹਨੇਰੇ ਦੂਰ ਹੋਣੇ ਇਹ ਮੁਸ਼ਕਲਾਂ ਪਰੇਸ਼ਾਨੀਆਂ ਦੇ ਢੇਰੇ ਮਿਟਦੇ ਚਲੇ ਜਾਂਦੇ ਤੂੰ ਤਬ ਤੱਕ ਹੀ ਭਟਕੇਗਾ ਦੁੱਖੋਂ ਕੇ ਹਨੇਰੇ ਵਿੱਚ ਵਿਸ਼ਵਾਸ ਦਾ ਦੀਆ ਜਬ ਤੱਕ ਨਹੀਂ ਜਲੇਗਾ ਦਿਲ ਔਰ ਆਜ ਇਸ ਬਾਤ ਕੋ ਸਮਝ ਲੈ ਕਿ ਤੇਰੇ ਬੀਤਰ ਹੀ ਸੁਪਾ ਖੁਦਾ ਦਾ ਨੂਰ ਹੈ ਆਜ ਇਹ ਗੱਲ ਨੂੰ ਸਮਝ ਵੀ ਲੋ सा अंदर ही रब द नूर है वो तो मेरे मालिक दा नूर मेरे है, अंदर है, मालिक मेरे है, है। तो जुदा नहीं है मेरे तो दूर नहीं है आज एक गलत समझ के जाना यकीन करके जाना है कि मेरे अंदर ही मेरे रब का नूर है आज इस बात को समझ ले कि तेरे भीतर ही शुपा उस खुदा का नूर है जहां मुलाकात हुई थी मूसा की खुदा से तेरे भीतर ही वो पर्वत कोहे ਇੰਦੇ ਉਹ ਪਹਾੜਾ ਹੈ ਨਾ ਜਿੱਥੇ ਰੱਬ ਮਿਲਦਾ ਹੈ ਉਹ ਕਿਤੇ ਬਾਹਰ ਨਹੀਂ ਅੰਦਰ ਹੀ ਚੜਾਈ ਜਾਣੀ ਪੈਂਦੀ ਹੈ ਇਹ ਅੰਦਰ ਹੀ ਪਿਆਰ ਦੀ ਚੜਾਈ ਜਾਣੀ ਪੈਂਦੀ ਹੈ ਅੰਦਰ ਹੀ ਵਿਸ਼ਵਾਸ ਦੀ ਪਹਾੜੀ ਚੜ੍ਹਨੀ ਪੈਂਦੀ ਹੈ ਜਦੋਂ ਪ੍ਰੇਮ ਦੀ ਵਿਸ਼ਵਾਸ ਦੀ ਅੰਦਰ ਚੜਾਈ ਚੜਦੇ ਤਾਂ ਉੱਥੇ ਰੱਬ ਦਾ ਨੂਰ ਨਜ਼ਰ ਆਇਆ ਲੈ ਬਾਹਰ ਨਾਲੇ ਤੁਰਪੇਉ ਹੁਣ ਕਹੀ ਨਾ ਕੋਹੇ ਤੂਰ ਤੇ ਜਾਂਦੇ ਆ ਦੇਖਦੇ ਆ ਤਾਂ ਪੁੱਛੋ ਕੋਈ ਰੱਬ ਦਿਸਿਆ ਸਮਝਦੇ ਹੋ ਕਿ ਨਹੀਂ ਪਰ ਨਹੀਂ ਜਦੋਂ ਹੁਣ ਬੰਦਾ ਕੀ ਜਾਂਦਾ ਨਾ ਕਿ ਇੱਥੇ ਮਹਾਤਮਾ ਬੁੱਧ ਨੂੰ ਕਿੱਥੇ ਗਿਆਨ ਹੋਇਆ ਸੀ ਬੋਧ ਬ੍ਰਿਖਸ਼ ਥੱਲੇ ਅੱਜ ਬੋਧ ਗਿਆ ਜੇ ਅਗਰ ਉਹ ਬ੍ਰਿਖਸ਼ ਥੱਲੇ ਜਾ ਕੇ ਬੰਦਾ ਦੇਖਦਾ ਵੀ ਹੈ ਦਰਸ਼ਨ ਵੀ ਕਰਦਾ ਹੈ ਬ੍ਰਿਖਸ਼ ਦੇ ਤਾਂ ਕੋਈ ਆਪਣੇ ਆਪ ਨੂੰ ਗਿਆਨ ਥੋੜੀ ਹੁੰਦਾ ਹੈ ਸਮਝਦੇ ਹੋ ਕਿ ਨਹੀਂ ਕਿਉਂਕਿ ਉਹ ਬ੍ਰਿਖਸ਼ ਨੂੰ ਦੇਖਦੇ ਹੈ ਪਰ ਮਹਾਤਮਾ ਬੋਧ ਨੇ ਤਾਂ ਚੜਾਈ ਅੰਦਰ ਕੀਤੀ ਸੀ ਔਰ ਸ਼ਾਇਦ ਉਹ ਬ੍ਰਿਖਸ਼ ਥੱਲੇ ਨਾ ਬੈਠੇ ਹੁੰਦੇ ਕਿਸੇ ਇਮਾਰਤ ਥੱਲੇ ਬੈਠੇ ਹੁੰਦੇ ਉੱਥੇ ਵੀ ਕਿਉਂਕਿ ਇਹ ਗੱਲ ਬਾਹਰ ਦੀ ਨਹੀਂ ਹੈ ਕਿ ਇਸ ਬ੍ਰਿਖਸ਼ ਦੀ ਵਜ੍ਹਾ ਨਾਲ ਹੋਇਆ ਇਹ ਗੱਲ ਹੈ ਅੰਦਰ ਦੀ ਵਜ੍ਹਾ ਨਾਲ ਹੋਇਆ ਅੰਦਰ ਵਿਸ਼ਵਾਸ ਸੀ ਅੰਦਰ ਮਿਹਨਤ ਸੀ ਸਮਝਦੇ ਹੋ ਕਿ ਨਹੀਂ ਹੁਣ ਜੇਦਾ ਬੰਦਾ ਕਹਿੰਦਾ ਨਾ ਕਿ ਜਿਹਨੇ ਐਕਸਰਸਾਈਜ਼ ਕਰਨੀ ਹੈ ਉਹ ਚਾਹੇ ਇਸ ਜਿਮ ਵਿੱਚ ਕਰੇ ਚਾਹੇ ਉਸ ਜਿਮ ਵਿੱਚ ਕਰੇ ਜੇ ਨਾ ਕਰਨੀ ਹੈ ਉਹ ਜਿਮ ਜ਼ਰੂਰੀ ਨਹੀਂ ਹੈ ਕਰਨ ਵਾਲਾ ਜ਼ਰੂਰੀ ਹੈ ਜਗਾ ਬਦਲ ਸਕਦੀ ਹੈ ਪਰ ਅਸਰ ਤਾਂ ਆਪਣਾ ਹੈ ਹੁਣ ਅਸੀਂ ਇੱਥੇ ਬੈਠੇ ਵੀ ਸਾਹ ਸੰਗ ਕਰ ਰਹੇ ਹਾਂ ਤਾਂ ਹਰ ਜਗ੍ਹਾ ਸਾਹ ਸੰਗ ਹੁੰਦੇ ਕਿ ਨਹੀਂ ਹੁਣ ਪਰਸੋਂ ਨੂੰ ਜਾਂ ਸੋਮਵਾਰ ਨੂੰ ਫਿਲਪਾਈਨ ਕਰਨਾ ਹੈ ਹੁਣ ਗੱਲ ਜਗਾ ਦੀ ਨਹੀਂ ਹੈ ਗੱਲ ਹੈ ਸਾਡੀ ਅੰਦਰ ਕੀ ਹੈ ਕਹ ਲਿਆ ਕਿ ਸਾਡੀ ਅੰਦਰੋਂ ਗਿਆਨ ਹੈ ਸਾਡੀ ਅੰਦਰੋਂ એનર્ਜੀ ਹੈ ਸਾਡੇ ਅੰਦਰੋਂ ਸ਼ਕਤੀ ਹੈ ਤੇ ਜਿੱਥੇ ਵੀ ਬਹਿ ਜਾਵਾਂਗੇ ਇਹ એનર્ਜੀ ਹੈ ਸ਼ਕਤੀ ਉੱਥੇ ਆਪਣਾ ਰੰਗ ਦਿਖਾਏਗੀ ਉੱਥੇ ਹੀ ਜ਼ਿੰਦਗੀ ਨੂੰ ਬਦਲੇਗੀ ਇਸ ਲਈ ਫਿਰ ਇੱਥੇ ਕਮਾਂਗੇ ਕਿ ਤੁਹਾਡੇ ਅੰਦਰ ਵਿਸ਼ਵਾਸ ਹੋਣਾ ਜ਼ਰੂਰੀ ਹੈ ਆਪਣੇ ਮਾਲਿਕ ਨਾਲ ਜੁੜਨਾ ਫਿਰ ਮਾਲਿਕ ਦਾ ਪਿਆਰ ਲੈ ਕੇ ਮਾਲਿਕ ਦਾ ਵਿਸ਼ਵਾਸ ਲੈ ਕੇ ਤੁਸੀਂ ਚਾਹੇ ਦੁਕਾਨ ਤੇ ਚਲੇ ਜਾਓ ਚਾਹੇ ਵਪਾਰ ਕਰਨ ਬਿジネス ਕਰਨ ਕਿਤੇ ਵੀ ਚਲੇ ਜਾਓ ਚਾਹੇ ਆਊਟ ਆਫ ਕੰਟਰੀ ਵਿਦੇਸ਼ਾਂ ਵਿੱਚ ਵੀ ਚਲੇ ਜਾਓ ਅਗਰ ਯਕੀਨ ਹੈ ਮੇਰਾ ਮਾਲਿਕ ਮੇਰੇ ਨਾਲ ਹੈ ਉਹ ਮਾਲਿਕ ਦਾ ਪਿਆਰ ਮਾਲਿਕ ਦਾ ਵਿਸ਼ਵਾਸ ਨਾਲ ਲੈ ਕੇ ਜਾਉਂਗੇ ਤਾਂ ਹਰ ਜਗ੍ਹਾ ਮੁਸ਼ਕਿਲਾਂ ਦੇ ਢੇਰੇ ਦੂਰ ਹੁੰਦੇ ਹਰ ਜਗ੍ਹਾ ਕਾਮਯਾਬੀ ਮਿਲਦੀ ਜੋ ਗਲਤ ਹੈ ਕਿ ਅੰਦਰ ਸਾਡੇ ਆਪਣੇ ਮਾਲਿਕ ਦਾ ਪਿਆਰ ਵਿਸ਼ਵਾਸ ਹੋਣਾ ਬਹੁਤ ਹੈ ਫਿਰ ਜਾਈਏ ਜਿੱਥੇ ਮਰਜੀ ਕਿਉਂਕਿ ਫਿਰ ਸਾਡਾ ਮਾਲਿਕ ਹਮੇਸ਼ਾ ਸਾਡੇ ਹੁਣ ਕਹੀ ਜੀ ਪਰਦੇਸਾਂ 'ਚ ਰਹਿੰਦੇ ਹੀ ਐ ਮਾਲਕ ਨਾਲ ਪਿਆਰ ਕਰਨ ਵਾਲੇ ਅਗਰ ਉੱਥੇ ਬੈਠੇ ਵੀ ਉਹਨੇ ਦਿਲ ਚ ਪਿਆਰ ਦਾ ਵਿਸ਼ਵਾਸ ਦਾ ਦੀਵਾ ਜਗ ਰਿਹਾ ਤਾਂ ਉੱਥੇ ਬੈਠਿਆਂ ਨੂੰ ਰਹਿਮਤਾ ਮਿਲ ਰਹੀਆਂ ਉੱਥੇ ਬੈਠਿਆਂ ਦੀਆਂ ਮੁਸ਼ਕਲਾਂ ਦੇ ਹੱਲ ਹੋ ਰਹੇ ਉੱਥੇ ਬੈਠਿਆਂ ਝੋਲੀਆਂ ਭਰ ਰਹੀਆਂ ਹੈ ਕਿਉਂਕਿ ਜਿਨੇ ਵੀ ਵਿਸ਼ਵਾਸ ਨਾਲ ਜਿੱਥੇ ਯਾਦ ਕਰਨਾ ਮਾਲਕ ਦੀ ਰਹਿਮਤ ਉੱਥੇ ਪਹੁੰਚਣਾ ਵੀ ਕਾਹੀ ਕਹਿੰਦਾ ਤੇਰੇ ਵੱਜੋਂ ਮੇਰੀ ਡੁੱਬਦੀ ਵੇੜੀ ਕੋਈ ਉਹ ਪੁਕਾਰੋ ਤਾਂ ਸਹੀ ਜਿੱਥੇ ਵੀ ਲੋੜ ਹੋਏਗੀ ਉਹਦੀ ਰਹਿਮਤ ਉੱਥੇ ਆਏਗੀ ਦੁਬਿਆਂ ਤਾਰਨ ਉੱਥੇ ਆਏਗੀ ਮੁਸ਼ਕਲਾਂ ਦਾ ਹੱਲ ਕਰਨ ਬਸ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਯਕੀਨ ਹੋਣਾ ਚਾਹੀਦਾ समझते हो कि इस करके तू तब तक ही भटकेगा दुखों के अंधेरों में अंधेरे में विश्वास का दिया जब तक नहीं जलेगा दिल तेरे में आज इस बात को समझ ले और इतने दस अगली दिल में प्रेम और विश्वास के दिए को जला और अपने जीवन के दुख डर चिंताओं के अंधेरों को दूर जगाओ आज ताकि तो जीवन के डर चिंता फिक्रा के अंधेरे सारे दूर हो तो जान ਵੇ ਕਹਿ ਦਿਓ ਮੇਰੇ ਸਾਰੇ ਡਰ ਦੂਰ ਹੋਏ ਮੇਰੇ ਸਾਰੇ ਸਾਰੇ ਫਿਕਰ ਦੂਰ ਹੋਏ ਮੇਰੇ ਸਾਰੇ ਦੁੱਖ ਦੂਰ ਹੋਏ ਮੇਰੇ ਸਾਰੇ ਰੋਗ ਦੂਰ ਹੋਏ ਮੇਰੀਆਂ ਸਾਰੀਆਂ ਬਿਮਾਰੀਆਂ ਦੂਰ ਹੋਏ ਮੇਰੀਆਂ ਸਾਰੀਆਂ ਚਿੰਤਾਵਾਂ ਦੂਰ ਹੋਏ ਮੇਰੇ ਜੀਵਨ 'ਚ ਖੁਸ਼ੀਆਂ ਹੋਏ ਮੇਰੇ ਜੀਵਨ 'ਚ ਸਫਲਤਾ ਹੋਏ ਮੇਰੇ ਜੀਵਨ 'ਚ ਰਹਿਮਤ ਹੋਏ ਮੇਰੇ ਜੀਵਨ 'ਚ ਪਿਆਰ ਮੇਰੇ ਜੀਵਨ 'ਚ ਵਿਸ਼ਵਾਸ ਹੋਏ ਸਭੇ ਅੰਦਰ ਹੋਣਾ ਚਾਹੀਦਾ ਹੈ ਔਰ ਅੱਜ ਇਸ ਬਾਤ ਕੋ ਸਮਝ ਲੈ ਤੇਰੇ ਭੀਤਰ ਹੀ ਸ਼ੁਕੋ ਖੁਦਾ ਦਾ ਨੂਰ ਹੈ ਔਰ ਜਹਾਂ ਮੁਲਾਕਾਤ ਹੋਈ ਸੀ موسی ਕੀ ਖੁਦਾ ਸੇ ਤੇਰੇ ਭੀਤਰ ਹੀ ਉਹ ਪਰਬਤ ਕੋਹੇ ਨੂਰ ਤੁਹਾਡੇ ਅੰਦਰ ਹੀ ਉਹ ਪਰਬਤ ਤੁਸੀਂ ਆਪ ਹੀ ਉਹ ਪਰਬਤ ਹੋ ਬਸ ਵਿਸ਼ਵਾਸ ਨਾਲ ਚੜਾਈ ਚੜਜੋ ਤੇ ਰੱਬ ਦੇ ਰਹਿਮਤਾਂ ਦੇ ਨਜ਼ਾਰੇ ਲੈ ਲਓ ਸਮਝਦੇ ਹੋ ਗਏ ਇਸ ਕਰਕੇ ਇਧਰ ਸੁਲਤਾਨ ਬਾਹੂ ਵੀ ਇਹੀ ਗੱਲ ਕਹਿੰਦੇ ਐ ਸਮਝ ਲੈਣਾ ਕਿ ਲੜ ਮੁਰਸ਼ਦ ਦਾ ਫੜਕੇ ਬਾਹੂ ਜੀਵਨ ਸਫਲ ਕਹਿੰਦੇ ਜੀਵਨ ਸਫਲ ਬਣਾਣਾ ਹੈ ਤਾਂ ਮੁਰਸ਼ਿਦ ਨਾਲ ਲੜ ਫੜਨਾ ਮੁਰਸ਼ਿਦ ਨਾਲ ਜੁੜਨਾ ਵਿਸ਼ਵਾਸ ਕਰਨਾ ਇਹ ਲਈ ਹੁਣ ਸਮਝਾਉਣ ਨੂੰ ਤਾਂ ਬਹੁਤ ਵੇਲਾ ਟਾਈਮ ਕਾਫੀ ਹੋ ਗਿਆ ਹੁਣ ਜਾਂਦੇ ਜਾਂਦੇ ਬੁੱਲੇ ਸ਼ਾਹ ਦੇ ਕਲਾਮ ਹੋਰ ਯਾਦ ਆ ਗਏ ਫਿਰ ਸੱਸਣ ਦੀ ਸਮਾਪਤੀ ਕਰਾਂਗੇ ਬੁੱਲੇ ਸ਼ਾਹ ਕੀ ਕਹਿੰਦੇ ਆ ਉਹ ਕਹਿੰਦੇ ਮਿਲੇ ਇੱਕ ਨਾਲ ਇੱਕ ਦੋ ਹੋ ਜਾਂਦੇ ਮਿਲੇ ਇੱਕ ਨਾਲ ਇੱਕ ਹੋ ਦੋ ਜਾਂਦੇ ਇਹ ਗੱਲ ਸਮਝੀ ਸੰਸਾਰ ਦੀ ਈ ਕਹਿੰਦੇ ਜਿਵੇਂ ਸੰਸਾਰ ਦੀ ਗੱਲ ਆਂਦੀ ਨਾ ਉੱਥੇ ਇੱਕ ਨਾਲ ਇੱਕ ਮਿਲਦਾ ਆ ਤਾਂ ਦੋ ਹੋ ਜਾਂਦੇ ਆ ਮਿਲੇ ਇੱਕ ਨਾਲ ਇੱਕ ਹੋ ਦੋ ਜਾਂਦੇ ਇਹ ਗੱਲ ਸਮਝੀ ਸੰਸਾਰ ਦੀ ਏ ਉਹ ਮਿਲੇ ਇੱਕ ਨਾਲ ਇੱਕ ਹੋ ਇੱਕ ਜਾਂਦੇ ਇਹ ਗੱਲ ਇਹ ਗੱਲ ਸੱਜਣਾ ਸੱਚੇ ਪਿਆਰ ਦੀ ਹੈ ਕਹਿੰਦੇ ਕਿ ਸੰਸਾਰ ਦੀ ਗੱਲ ਉੱਥੇ ਇੱਕ ਨਾਲ ਇੱਕ ਮਿਲਦਾ ਦੋ ਹੋ ਜਾਂਦੇ ਆ ਪਰ ਜਿੱਥੇ ਇਸ਼ਕ ਦੀ ਗੱਲ ਆਂਦੀ ਹੈ ਮੁਹੱਬਤ ਦੀ ਗੱਲ ਆਂਦੀ ਹੈ ਉੱਤੇ ਦਾ ਇੱਕ ਨਾਲ ਇੱਕ ਮਿਲ ਕੇ ਇੱਕੋ ਹੀ ਹੋ ਜਾਂਦੇ ਆ ਜਿਦਾ ਰਾਂਝਾ ਰਾਂਝਾ ਕਰਦੀ ਨਹੀਂ ਮੈਂ ਹੁਣ ਅਸੀਂ ਵੀ ਇਹੀ ਚਾਹੁੰਦੇ ਇੰਨਾ ਆਪਣੇ ਮਾਲਿਕ ਨਾਲ ਪਿਆਰ ਕਰੋ ਇੰਨਾ ਪਿਆਰ ਕਰੋਗੇ ਮਾਲਿਕ ਚ ਸਮਾ ਕੇ ਉਹਦੇ ਰੂਪ ਹੋ ਜਾਓ ਤੁਸੀਂ ਆਏ ਬੰਦਾ ਕਹੇ ਕਿ ਜਿਦਾ ਬੁੱਲੇ ਸ਼ਾ ਨੇ ਕਿਹਾ ਮੇਰਾ ਰੱਬ ਮੈਂ ਤੇਤੋਂ ਬੱਖ ਨਹੀਂ ਪਰ ਤੇਰੀ ਦੇਖਣ ਵਾਲੀ ਉਹ ਕਹਿੰਦਾ ਤੇਰੇ ਅੰਦਰ ਹੀ ਆ ਵਿਸ਼ਵਾਸ ਕਰ ਮਿਲੇ ਇੱਕ ਨਾਲ ਇੱਕ ਹੋ ਦੋ ਜਾਂਦੇ ਇਹ ਗੱਲ ਸਮਝੀ ਸੰਸਾਰ ਦੀ ਏ ਮਿਲੇ ਇੱਕ ਨਾਲ ਇੱਕ ਹੋ ਇੱਕ ਜਾਂਦੇ ਇਹ ਗੱਲ ਸੱਜਣਾ ਸੱਚੇ ਪਿਆਰ ਦੀ ਏ ਉਹ ਕਹਿੰਦੇ ਸੱਚੇ ਪਿਆਰ ਦੀ ਗੱਲ ਏ ਇਹ ਕਿ ਜਿੱਥੇ ਸੱਚਾ ਪਿਆਰ ਹੁੰਦਾ ਉੱਥੇ ਫਿਰ ਬੰਦਾ ਉਹਦੇ ਨਾਲ ਮਿਲ ਕੇ ਕਹਿੰਦਾ ਮੇਰਾ ਮੁਜਮੇ ਜੋ ਕਿ 600 ਤਨ ਜ਼ਰੂਰ ਦੋ ਨਜ਼ਰ ਆਉਂਦੇ ਆ ਪਰ ਇੱਕ ਹੁੰਦਾ ਮਤਲਬ ਕੀ ਕਿ ਹੁਣ ਜੋ ਮੇਰੇ ਯਾਰ ਦੀ ਰਜ਼ਾ ਉਹੀ ਕਿਉਂਕਿ ਗੱਲ ਕੀ ਹੁੰਦੀ ਹੈ ਜਿੱਦਾਂ ਬੰਦਾ ਕਹਵੇ ਨਾ ਕਿ ਮੇਰੇ ਯਾਰ ਨੂੰ ਕੀ ਬਸੰਦ ਜਿੱਦਾਂ ਉਹ ਫਰਜ਼ ਕਰੋ ਦੋ ਕਦੋਂ ਹੁੰਦੇ ਆ ਭਾਈ ਮੈਂ ਗੋਭੀ ਖਾਣੀ ਮੈਂ ਦਾਲ ਖਾਣੀ ਦੋ ਸੋਚਾਂ ਹੁਣ ਮੇਰਾ ਯਾਰ ਕੀ ਪਸੰਦ ਕਰਦਾ ਮੇਰਾ ਯਾਰ ਕਹਿੰਦਾ ਇੱਥੇ ਬੈਠਣਾ ਪਸੰਦ ਆ ਚਲੋ ਮੈਂ ਵੀ ਬਹਿ ਗਿਆ ਮੇਰਾ ਯਾਰ ਕਹਿੰਦਾ ਮੈਨੂੰ ਖੜਨਾ ਪਸੰਦ ਆ ਮੈਂ ਵੀ ਖੜ ਗਿਆ ਮੇਰਾ ਯਾਰ ਕਹਿੰਦਾ ਮੈਂ ਖੱਬੇ ਜਾਣਾ ਮੈਂ ਵੀ ਖੱਬੇ ਤੁਰ ਪਿਆ ਮੇਰਾ ਯਾਰ ਕਹਿੰਦਾ ਸੱਜੇ ਨਾ ਯਾਨੀ ਇੱਥੇ ਹੁਣ ਇੱਕੋ ਹੀ ਹੋ ਗਏ ਯਾਨੀ ਹੁਣ ਜਿੱਤੇ ਰੋਵੇ ਉਹਦੇ ਮਗਰ ਮਗਰੀ ਹੁਣ ਮੇਰੀ ਆਪਣੀ ਕੋਈ ਖੁਆਇਸ਼ ਇੱਛਾ ਕਿਉਂਕਿ ਜਦੋਂ ਤੱਕ ਆਪਣੀ ਇੱਛਾ ਦੋ ਹੈ ਸਮਝਿ ਦਿਓ ਕਿ ਨਹੀਂ ਪਰ ਜਦੋਂ ਮੇਰੀ ਆਪਣੀ ਖੁਆਇਸ਼ ਗਈ ਤਾਂ ਉਹਦੀ ਖੁਆਇਸ਼ ਵਿੱਚ ਹੀ ਉਹਦੀ ਰਜ਼ਾ ਚ ਮੈਂ ਰਾਜ਼ੀ ਤਾਂ ਫਿਰ ਅਸੀਂ ਦੋ ਨਹੀਂ ਰਹਿ ਜਾਂਦੇ ਫਿਰ ਅਸੀਂ ਸਮਝੀ ਦਿਓ ਬੁਨੇ ਇਸੇ ਨੂੰ ਕਹਿੰਦੇ ਇੱਕ ਹੋਣਾ ਇੱਕ ਹੋਣ ਦਾ ਮਤਲਬ ਇਹ ਨਹੀਂ ਕਿ ਸਰੀਰ ਉਹ ਤਾਂ ਦੋ ਹੀ ਰਹਿੰਦੇ ਆ ਇੱਕ ਹੋਣ ਦਾ ਮਤਲਬ ਸੋਚ ਇੱਕ ਹੋ ਗਈ ਭਾਵਨਾ ਇੱਕ ਹੋ ਗਈ ਫੀਲਿੰਗ ਇੱਕ ਹੋ ਗਈ ਚਾਹਤ ਇੱਕ ਹੋ ਗਈ ਇੱਛਾ ਇੱਕ ਹੋ ਗਈ ਹੁਣ ਮੇਰੀ ਇੱਛਾ ਨਹੀਂ ਜੋ ਤੇਰੀ ਇੱਛਾ ਹੈ ਜੋ ਤੇਰੀ ਰਜ਼ਾ ਸੋ ਜੋ ਤੇਰਾ ਹੁਕਮ ਸੋ ਮੈਨੂੰ ਮਨਜ਼ੂਰ ਹੈ ਹੁਣ ਕਹਿੰਦੇ ਇਹ ਇਸ਼ਕ ਦੀ ਗੱਲ ਹੁੰਦੀ ਹੈ ਇਸ ਲਈ ਬੁੱਲੇ ਸ਼ਾਹ ਨੇ ਕਿਹਾ ਕਿ ਮਿਲੇ ਇੱਕ ਨਾਲ ਇੱਕ ਹੋ ਇੱਕ ਜਾਂਦੇ ਇਹ ਗੱਲ ਸਮਝੀ ਸੱਚੇ ਪਿਆਰ ਦੀ ਐ ਉਹ ਸੱਚਾ ਆਸ਼ਿਕ ਕਦੇ ਵੀ ਨਾ ਹਾਰ ਮੰਨੇ ਉਹਦੇ ਅੱਗੇ ਇਹ ਖਲਕਤ ਹਾਰਦੀ ਐ ਕਹਿੰਦੇ ਸੱਚਾ ਆਸ਼ਿਕ ਉਹ ਹੀ ਜਿਹੜਾ ਕਦੀ ਹਾਰ ਹੁਣ ਤੁਸੀਂ ਹਾਰ ਤਾਂ ਨਹੀਂ ਮੰਨੂਗੇ ਨਹੀਂ ਨਹੀਂ ਅਗਰ ਤੁਸੀਂ ਵੀ ਸੱਚੇ ਹੋ ਨਾ ਸਾਡੇ ਨਾਲ ਪਿਆਰ ਕਰਨ ਵਾਲੇ ਤਾਂ ਕਦੀ ਹਾਰ ਨਾ ਮੰਨਿਆ ਚਾਹੇ ਜਿਹੜੀ ਮਰਜ਼ੀ ਮੁਸ਼ਕਿਲ ਆਵੇ ਰਸਤੇ 'ਚ ਕੋਈ ਵੀ ਅੜਚੇ ਨਾ ਆਵੇ ਕੋਈ ਵੀ ਰੁਕਾਵਟ ਹੋਵੇ ਵਾਤੇ ਚਲੇ ਜਾਓ ਆਸਤੇ ਹੋ ਕੇ ਅਸੀਂ ਮਾਲਕਾਂ ਦੇ ਆਸ਼ਿਕ ਹਾਂ ਅਸੀਂ ਹਾਰ ਮੰਨਣ ਵਾਲੇ ਨਹੀਂ ਆ ਮੁਸ਼ਕਲਾਂ ਪਰੇਸ਼ਾਨੀਆਂ ਤਕਲੀਫਾਂ ਬਿਮਾਰੀਆਂ ਤੋਂ ਡਰ ਕੇ ਨਿਰਾਸ਼ ਹੋ ਕੇ ਬੈਠਣ ਵਾਲੇ ਜੋ ਨਹੀਂ ਆ ਅਸੀਂ ਹਰ ਨਿਰਾਸ਼ਾ ਦਾ ਹੱਲ ਕਰਨਾ ਹੈ ਹਰ ਮੁਸ਼ਕਿਲ ਦਾ ਹੱਲ ਕਰਨਾ ਹਰ ਨਿਰਾਸ਼ਾ ਦੇ ਸਮੁੰਦਰ ਨੂੰ ਪਾਰ ਕਰਨਾ ਹੈ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੈ ਕਿਉਂਕਿ ਸੱਚਾ ਆਸ਼ਿਕ ਕਦੇ ਵੀ ਨਾ ਹਾਰ ਮੰਨੇ ਉਹਦੇ ਅੱਗੇ ਖਲਕਤ ਹਾਰ ਦਈਏ ਔਰ ਜਿਹਨੂੰ ਮਿਲਿਆ ਹੋਵੇ ਯਾਰ ਰੱਬ ਵਰਗਾ ਜੇਨੂੰ ਮਿਲਿਆ ਹੋਵੇ ਯਾਰ ਉਹਨੇ ਫਿਕਰ ਕੀ ਕਰਨੀ ਸੰਸਾਰ ਦੀ ਹੈ ਕਿ ਜਿਹਨੂੰ ਯਾਰ ਭੁੱਲੇ ਸ਼ਾਹ ਕਹਿੰਦੇ ਜਿਹਨੂੰ ਯਾਰ ਹੀ ਰੱਬ ਵਰਗਾ ਮਿਲ ਗਿਆ ਹੋਵੇ ਉਹ ਮੁਰਸ਼ਿਦ ਮਿਲ ਗਿਆ ਰੱਬ ਵਰਗਾ ਉਹਨੇ ਸੰਸਾਰ ਦੀ ਫਿਕਰ ਕੀ ਕਰਨੀ ਹੈ ਦੁਨੀਆ ਦੀ ਫਿਕਰ ਕੀ ਕਰਨੀ ਕਿ ਦੁਨੀਆ ਮੈਨੂੰ ਵੱਢ ਦੇਗੀ ਮਾਰ ਦੇਗੀ ਕੱਟ ਦੇਗੀ ਭੰਦ ਦੇਗੀ ਕੀ ਕਰੇਗੀ ਉਹ ਫਿਕਰ ਨਹੀਂ ਕਰਦਾ ਕੋਈ ਵੀ ਕਿਉਂਕਿ ਇਹਨੂੰ ਪਤਾ ਹੈ ਮੈਨੂੰ ਰੱਬ ਵਰਗਾ ਯਾਰ ਮਿਲਿਆ ਕੋਈ ਆਮ ਬੰਦਾ ਨਹੀਂ ਆਮ ਇਨਸਾਨ ਨਹੀਂ ਹੈ ਕੋਈ ਆਮ ਨਹੀਂ ਹੈ ਇਹ ਰੱਬ ਹੈ ਰੱਬ ਦਾ ਰੂਪ ਹੈ ਜਿਹਨੂੰ ਮਿਲਿਆ ਹੋਵੇ ਯਾਰ ਰੱਬ ਵਰਗਾ ਉਹਨੇ ਫਿਕਰ ਕੀ ਕਰਨੀ ਸੰਸਾਰ ਦੀ ਏ ਉਹ ਆਸ਼ਿਕ ਸਭ ਕੁਝ ਆਪਣਾ ਕੁਰਬਾਨ ਕਰ ਦੇ ਜਦੋਂ ਗੱਲ ਆਂਦੀ ਸੱਚੇ ਯਾਰ ਦੀ ਏ